ਦੇਖ ਰਹੇ ਹੋ DK ਪੰਜਾਬ News, ਮੈਂ ਹਾਂ ਪੱਤਰਕਾਰ ਦਰਸ਼ਨ ਖਾਨ। ਜਿਵੇਂ ਕਿ ਅਸੀਂ ਕੱਲ੍ਹ ਤੁਹਾਨੂੰ ਇੱਕ ਮਸਜਿਦ ਦਿਖਾਇਆ ਸੀ ਕਿ ਦਾਵਤ ਦੇ ਵਿੱਚ ਕਾਫੀ ਜਿਹੜਾ ਹਜੂਮ ਇੱਕ ਮੁਸਲਿਮ ਭਾਈਚਾਰੇ ਦਾ ਇੱਕ ਮਸਜਿਦਾਂ ਦੇ ਵਿੱਚ ਜਿਹੜਾ ਲੱਗਿਆ ਹੋਇਆ। ਜਿਵੇਂ ਕਿ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਇਹ ਉਹ ਮਸਜਿਦ ਹੈ ਜਿੱਥੇ ਅਸੀਂ ਅੱਜ ਮੌਜੂਦ ਹਾਂ। ਇਸ ਮਸਜਿਦ ਦੇ ਵਿੱਚ ਕੁਝ ਵਿਵਾਦ ਵੀ ਰਹੇ ਨੇ, ਵਿਵਾਦਾਂ ਦੇ ਵਿੱਚ ਵੀ ਰਹੀ ਹੈ ਮਸਜਿਦ ਇਹ, ਇਸ ਮਸਜਿਦ ਨੂੰ ਲੈ ਕੇ। ਪਰ ਇਹ ਮਸਜਿਦ ਦੇ ਵਿੱਚ ਇੱਕ ਐਸੀ ਮਿਸਾਲ ਅੱਜ ਵੇਖਣ ਨੂੰ ਮਿਲੀ ਹੈ ਕਿ ਇੱਥੇ ਹਰ ਸਿੱਖ ਭਾਈਚਾਰਾ, ਹਿੰਦੂ ਭਾਈਚਾਰਾ ਤੇ ਮੁਸਲਿਮ ਭਾਈਚਾਰੇ ਨੇ ਇਕੱਠੇ ਹੋ ਕੇ ਇੱਕ ਰੋਜ਼ਾ ਖੋਲ੍ਹਿਆ। ਜਿਵੇਂ ਕਿ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿਵੇਂ ਕਿ ਤੁਸੀਂ ਲਗਾਤਾਰ ਦੇਖ ਰਹੇ ਹੋ ਕਿ ਸਿੱਖ ਭਾਈਚਾਰੇ ਦੇ ਲੋਕ ਜਿਹੜੇ ਕਿ ਮੁਹੱਲੇ ਦੇ ਵਿੱਚ ਰਹਿੰਦੇ ਆ, ਇਹ ਮਸਜਿਦ ਜਿਸ ਦੇ ਵਿੱਚ ਕਿ ਪਹਿਲਾਂ ਵਿਵਾਦਾਂ ਦਾ ਨਾਮ ਲਿੱਤਾ ਜਾ ਰਿਹਾ ਸੀ ਕਿ ਮਸਜਿਦਾਂ ਦੇ ਵਿੱਚ ਅਕਸਰ ਵਿਵਾਦ ਹੁੰਦੇ ਨੇ ਤੇ ਲੋਕ ਇਹ ਸੋਚਦੇ ਸੀ, ਪਰ ਅੱਜ ਇਹ ਮਸਜਿਦ ਦੇ ਵਿੱਚੋਂ ਦੇਖੋ ਇੱਕ ਪਿਆਰ ਵੰਡਿਆ ਜਾ ਰਿਹਾ। ਮਸਜਿਦ ਦੇ ਵਿੱਚੋਂ ਇੱਕ ਪਿਆਰ ਦੀ ਮਿਸਾਲ ਜਿਹੜੀ ਕਿ ਆਪਸੀ ਹਿੰਦੂ, ਮੁਸਲਮਾਨ, ਸਿੱਖ ਭਾਈਚਾਰਾ, ਸਾਰੇ ਭਾਈਚਾਰਿਆਂ ਦੀ ਇੱਕ ਸਾਂਝੀ ਮਿਸਾਲ ਜਿਹੜੀ ਕਿ ਇੱਕ ਤੁਹਾਨੂੰ ਦਿਖਣ ਨੂੰ ਮਿਲ ਰਹੀ ਹੈ। ਜਿਹੜਾ ਕਿ ਦਸਤਰਖਾਨ ਲੱਗਿਆ ਹੋਇਆ, ਦਸਤਰਖਾਨ ਦੇ ਉੱਪਰ ਹਰ ਚੀਜ਼, ਫਰੂਟ ਤੋਂ ਲੈ ਕੇ, ਠੰਡੇ ਤੋਂ ਲੈ ਕੇ ਤੇ ਪਾਣੀ ਦੀਆਂ ਬੋਤਲਾਂ ਤੋਂ ਲੈ ਕੇ ਹਰ ਤਰ੍ਹਾਂ ਦਾ ਜਿਹੜਾ ਕਿ ਇੱਕ ਫਰੂਟ ਰੱਖਿਆ ਗਿਆ। ਸਿੱਖ ਭਾਈਚਾਰੇ ਦੇ ਲੋਕਾਂ ਨੇ ਮੁਸਲਿਮ ਭਾਈਚਾਰੇ ਦੇ ਲੋਕਾਂ ਦੇ ਨਾਲ ਬੈਠ ਕੇ ਇੱਕ ਰੋਜ਼ੇ ਦੀ ਜਿਹੜੀ ਇਹ ਸਾਂਝ ਜਿਹੜੀ ਪਾਈ ਹੈ। ਇਹ ਉਹ ਮਸਜਿਦ ਹੈ ਜਿੱਥੇ ਕਿ ਮਸਜਿਦ ਦੇ ਵਿੱਚ ਪਹਿਲਾਂ ਵਿਵਾਦਾਂ ਦੇ ਵਿੱਚ ਰਹਿਣ ਕਰਕੇ ਮਸਜਿਦ ਦੇ ਵਿੱਚ ਰੌਲੇ ਰੱਪੇ ਵੀ ਰਹੇ ਨੇ, ਲੇਕਿਨ ਅੱਜ ਇਹ ਮਸਜਿਦ ਇੱਕ ਪਿਆਰ ਵੰਡ ਰਹੀ ਹੈ। ਇਸ ਮੁਹੱਲੇ ਦੇ ਵਿੱਚ ਕੁਝ ਬੱਚੇ ਵੀ ਮੁਹੱਲੇ ਦੇ ਨੇ ਜਿਹੜੇ ਕਿ ਉਰੇ ਇੱਕ ਦਸਤਰਖਾਨ ਦੇ ਖਾ ਪੀ ਕੇ ਗਏ ਨੇ, ਇੱਕ ਲੰਗਰ ਛਕ ਕੇ ਗਏ ਨੇ। ਜਿਵੇਂ ਕਿ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਮਸਜਿਦ ਦੇ ਵਿੱਚੋਂ ਇੱਕ ਪਿਆਰ ਦੀ ਜਿਹੜੀ ਮਿਸਾਲ ਹੈ, ਇਹ ਪੂਰੇ ਦੇਸ਼ ਦੇ ਲਈ ਨਹੀਂ ਬਲਕਿ ਪੂਰੇ ਦੁਨੀਆ ਦੇ ਲਈ ਇੱਕ ਮਿਸਾਲ ਹੈ। ਜਿਵੇਂ ਕਿ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।